ਇਹ ਹੈਗਾ ਜੀ San Donato in Poggio, Italy. ਇਹਨੂੰ ਫਿਰੈਂਸੇ ਪੈਂਦਾ, ਫਿਰੈਂਸੇ ਦੇ ਵਿੱਚ ਪੈਂਦਾ ਹੈ। ਇਹ ਸਕੂਲ ਹੈ ਪੰਜਵੀਂ ਤੱਕ ਦਾ। ਇਹ ਜੈਤੂਨ ਦੇ ਬੂਟੇ ਆ। ਆਹ ਉਹ ਆ ਚੀਜ਼ ਹੈ ਜਿਹਦੇ ਨਾਲ ਓਲੀਵਿਆਂ ਦਾ ਤੇਲ ਨਿਕਲਦਾ, ਜੈਤੂਨ ਦਾ ਤੇਲ। ਅਤੇ ਇਹ ਨੀਮ ਪਹਾੜੀ ਇਲਾਕਾ ਹੈ, ਪੁਰਾਣਾ ਸ਼ਹਿਰ ਹੈ, ਛੋਟਾ ਜਿਹਾ ਕਸਬਾ, ਬਹੁਤ ਸੋਹਣਾ ਸ਼ਾਂਤੀ ਵਾਲਾ। ਇਹ ਸਕੂਲ ਜਿਹਦੇ ਵਿੱਚ ਪੰਜਵੀਂ ਤੱਕ ਨਿਆਣੇ ਪੜ੍ਹਦੇ ਆ। ਅਤੇ ਸੋਹਣਾ ਇਲਾਕਾ ਅਤੇ ਜਾਣੀ ਕਿ ਜੰਗਲ ਨੂੰ ਕੱਟਿਆ ਨਹੀਂ ਜਾਂਦਾ ਅਤੇ ਰਸਤਾ ਬਣਾਉਣ ਵਾਸਤੇ ਵੀ ਜੰਗਲ ਨੂੰ ਨਹੀਂ ਕੱਟਦੇ। ਇਸ ਵਾਰੀ ਜੈਤੂਨ ਕਾਫੀ ਹੋਏ ਆ, ਲੋਕਾਂ ਨੇ ਕਾਫੀ ਛੱਡ ਦਿੱਤੇ ਅਤੇ ਲੋਕਾਂ ਦੇ ਤੋੜੇ ਨਹੀਂ ਗਏ ਵੀ ਇੰਨੇ ਜ਼ਿਆਦਾ ਹੋ ਗਏ। ਇਹ ਸਾਰੇ ਆ ਦਰਖਤ ਭਰੇ ਪਏ ਹੈ ਜੈਤੂਨ ਦੇ ਜਿਹੜੇ ਛੱਡ ਦਿੱਤੇ। ਇਹ ਦੋ ਤਰ੍ਹਾਂ ਦੇ ਹੁੰਦੇ ਆ, ਕਾਲਾ ਵੀ ਹੁੰਦਾ ਅਤੇ ਹਰਾ ਵੀ ਹੁੰਦਾ। ਇਹ ਹੈਗੇ ਆ ਜੈਤੂਨ ਜਿਹੜੇ ਆ ਕਾਲੇ ਕਾਲੇ ਦਿਖਦੇ ਆ, ਇਹ ਜੈਤੂਨ ਹੁੰਦੇ ਆ। ਇਹ ਉਹ ਸਾਹਮਣੇ ਇੱਕ ਹੋਰ ਸ਼ਹਿਰ ਆ ਪਹਾੜੀ ਦੇ ਉੱਤੇ। ਇਹ ਇਸੇ ਪਿੰਡ ਦੇ ਤਿੰਨ ਹਿੱਸੇ ਆ ਸਮਝ ਲਓ। ਅਤੇ ਇਹ ਸਾਰੇ ਜੈਤੂਨ ਹੈ, ਜਿਹਨੂੰ Olivol ਅਤੇ ਜੈਤੂਨ ਪੰਜਾਬੀ 'ਚ ਕਹਿੰਦੇ ਆਪਾਂ। ਇਸ ਵਾਰੀ ਲੋਕਾਂ ਤੋਂ ਤੋੜੇ ਨਹੀਂ ਗਏ।
ਮੈਨੂੰ ਇਸ ਜਗ੍ਹਾ 'ਤੇ ਰਹਿੰਦੇ ਨੂੰ ਘੱਟੋ ਘੱਟ ਤੇਰ੍ਹਾਂ ਸਾਲ ਹੋ ਚੁੱਕੇ ਨੇ, ਤੇਰ੍ਹਾਂ ਸਾਲ। ਇਹ ਦੇਖੋ ਸਾਰੇ ਭਰੇ ਪਏ ਆ, ਕਿੱਦਾਂ ਛੱਡੇ ਪਏ ਆ। ਹੁਣ ਇਹਨਾਂ 'ਚ ਸਿਰਫ ਤੇਲ ਹੀ ਤੇਲ ਹੈ, ਹੋਰ ਕੁਛ ਨਹੀਂ ਇਹਨਾਂ ਵਿੱਚੋਂ। ਇਹਨੂੰ ਬਸ ਮੱਖੀ ਇੱਕ ਪੈਂਦੀ, ਜਿੱਦਾਂ ਆਪਣੇ ਇੱਥੇ ਮੱਖੀ ਨੁਕਸਾਨ ਕਰਦੀ ਹੈ, ਇਹਨੂੰ ਵੀ ਇੱਕ ਮੱਖੀ ਨੁਕਸਾਨ ਬਹੁਤ ਕਰਦੀ ਹੈ। ਉਹਦੇ ਨਾਲ ਫਿਰ ਇਹਦੇ ਵਿੱਚ ਉਹ ਡੰਗ ਮਾਰ ਕੇ ਇਹ ਹਰੇ ਲਾਲ ਇੱਦਾਂ ਦੇ ਹੁੰਦੇ ਸਾਰੇ। ਇੱਕ ਬੂਟੇ ਵਿੱਚੋਂ ਪੱਚੀ ਤੀਹ ਕਿੱਲੋ ਨਿਕਲ ਜਾਂਦੇ ਆ। ਇੱਕ ਕੁਆਂਟਲ ਵਿੱਚੋਂ ਨੌ ਲੀਟਰ ਤੋਂ ਲੈ ਕੇ ਪੰਦਰਾਂ ਸੋਲਾਂ ਲੀਟਰ ਤੱਕ ਤੇਲ ਨਿਕਲ ਜਾਂਦਾ। ਅਤੇ ਤਿੰਨ ਸਾਲ ਬਾਅਦ ਇਹਨਾਂ ਦੀ ਕਟਿੰਗ ਹੁੰਦੀ ਹੈ। ਅਤੇ ਇਹ ਇੱਕ ਸਾਲ ਇਹਦੀ ਫਲ ਇਹਨੂੰ ਚੰਗਾ ਪੈਂਦਾ, ਇੱਕ ਸਾਲ ਇਹਨੂੰ ਘੱਟ ਪੈਂਦਾ, ਇੱਦਾਂ ਹੁੰਦੀ ਹੈ।